ਇਹ ਭਾਰਤ ਦੀ ਪਹਿਲੀ ਅਜਿਹੀ ਰੇਲ ਹੈ ਜਿਸ 'ਚ ਯਾਤਰਾ ਕਰਨ ਦਾ ਕੋਈ ਟਿਕਟ ਨਹੀਂ ਲੱਗਦਾ, ਨਾ ਇਹਦੇ 'ਚ ਭਿਖਾਰੀ ਹੈ, ਨਾ ਇਹਦੇ 'ਚ ਚੈੱਕਰ ਹੈ ਤੇ ਇਹ ਚਲਦੀ ਵੀ ਹੌਲੀ ਰਫ਼ਤਾਰ ਨਾਲ ਹੈ। ਨੰਗਲ ਤੋਂ ਚੱਲ ਕੇ ਇਹ ਭਾਖੜਾ ਡੈਮ ਤੱਕ ਜਾਂਦੀ ਹੈ, ਜਿਹਦੇ 'ਚ ਸਥਾਨਕ ਲੋਕ ਹੁੰਦੇ ਹੈ, ਕੁਝ ਸੈਲਾਨੀ ਹੁੰਦੇ ਹੈ, ਕਰਮਚਾਰੀ ਹੁੰਦੇ ਹੈ। ਸਮੇਂ ਦੇ ਨਾਲ ਇਹ ਰੇਲ ਵੀ ਬਦਲ ਗਈ ਹੈ। ਇਸ ਰੇਲ ਦਾ ਨੰਗਲ ਭਾਖੜਾ ਡੈਮ ਦੇ ਇਤਿਹਾਸ 'ਚ ਵਿਲੱਖਣ ਸਥਾਨ ਹੈ, ਕਿਉਂਕਿ ਡੈਮ ਦੀ ਕੰਸਟਰਕਸ਼ਨ 'ਚ ਇਹਦਾ ਵੱਡਾ ਰੋਲ ਹੈ। ਜਿਹੜੀ ਥਾਂ ਤੇ ਮੈਂ ਖੜ੍ਹਾ, ਇੱਥੇ 40-40, 50-50 ਰੇਲਵੇ ਮੁਲਾਜ਼ਮ ਖੜ੍ਹੇ ਹੁੰਦੇ ਸੀ ਤੇ ਕੰਮ ਕਰਦੇ ਸੀ, ਫਿਰ ਇੱਥੇ ਬੈਠ ਕੇ ਖਾਣਾ ਖਾਂਦੇ ਸੀ। ਪਰ ਹੁਣ ਉਹ ਦੌਰ ਗੁਜ਼ਰ ਚੁੱਕਾ ਹੈ। ਹੁਣ ਗਿਣਤੀ ਦੇ ਲੋਕ ਹੁੰਦੇ ਆ, ਪਰ ਆਹ ਪਿਛਲੇ ਦਿਨੀਂ ਇਹਦੇ 'ਚ ਬਹੁਤ ਜ਼ਿਆਦਾ, ਕਿਉਂਕਿ ਛੁੱਟੀਆਂ ਦੇ ਵਿੱਚ, ਸਰਦੀਆਂ ਦੀ ਛੁੱਟੀਆਂ ਦੇ ਵਿੱਚ ਬਹੁਤ ਜ਼ਿਆਦਾ ਟੂਰਿਸਟ ਦੇਖੇ ਗਏ ਜਿਹੜੇ ਆਏ। ਔਰ ਇਹ ਇਲਾਕੇ ਦੀ ਸ਼ਾਨ ਹੈ। ਕੌਣ ਬਣੇਗਾ ਕਰੋੜਪਤੀ 'ਚ ਇਹਦੇ ਬਾਰੇ ਕੁਐਸਚਨ ਵੀ ਪੁੱਛਿਆ ਗਿਆ ਸੀ ਕਿ ਭਾਰਤ ਦੀ ਉਹ ਰੇਲ ਕਿਹੜੀ ਹੈ ਜਿਹਦੇ 'ਚ ਯਾਤਰਾ ਕਰਨ ਦਾ ਕੋਈ ਟਿਕਟ ਨਹੀਂ ਲੱਗਦਾ। ਸਮੇਂ ਤੇ ਸਥਿਤੀ ਮੁਤਾਬਕ ਹਰ ਚੀਜ਼ ਬਦਲ ਜਾਂਦੀ ਹੈ ਔਰ ਸਮੇਂ ਤੇ ਸਥਿਤੀ ਮੁਤਾਬਕ ਭਾਖੜਾ ਨੰਗਲ ਰੇਲ ਵੀ ਬਦਲੀ ਹੈ। ਇਹ ਭਾਰਤ ਦੀ ਪਹਿਲੀ ਅਜਿਹੀ ਰੇਲ ਹੈ ਜਿਸ 'ਚ ਯਾਤਰਾ ਕਰਨ ਦਾ ਕੋਈ ਟਿਕਟ ਨਹੀਂ ਲੱਗਦਾ, ਨਾ ਇਹਦੇ 'ਚ ਭਿਖਾਰੀ ਹੈ, ਨਾ ਇਹਦੇ 'ਚ ਚੈੱਕਰ ਹੈ ਤੇ ਇਹ ਚਲਦੀ ਵੀ ਹੌਲੀ ਰਫ਼ਤਾਰ ਨਾਲ ਹੈ। ਨੰਗਲ ਤੋਂ ਚੱਲ ਕੇ ਇਹ ਭਾਖੜਾ ਡੈਮ ਤੱਕ ਜਾਂਦੀ ਹੈ, ਜਿਹਦੇ 'ਚ ਸਥਾਨਕ ਲੋਕ ਹੁੰਦੇ ਹੈ, ਕੁਝ ਸੈਲਾਨੀ ਹੁੰਦੇ ਹੈ, ਕਰਮਚਾਰੀ ਹੁੰਦੇ ਹੈ। ਸਮੇਂ ਦੇ ਨਾਲ ਇਹ ਰੇਲ ਵੀ ਬਦਲ ਗਈ ਹੈ, ਕਿਉਂਕਿ 1948 ਤੋਂ 1963 ਤੱਕ ਭਾਖੜਾ ਡੈਮ ਦਾ ਕੰਮ ਇੰਜੀਨੀਅਰ ਐਮ.ਐਚ. ਸਲੋਕਮ ਦੀ ਅਗਵਾਈ 'ਚ ਚੱਲਿਆ, ਜਿਹਦੇ 'ਚ 30 ਵਿਦੇਸ਼ੀ ਮਾਹਰਾਂ, 300 ਇੰਜੀਨੀਅਰਾਂ, 13,000 ਵਰਕਰਾਂ ਨੇ ਹਿੱਸਾ ਲਿਆ। ਤੇ 13,000 ਵਰਕਰਾਂ ਦੀ ਢੋ ਢੁਆਈ ਲਈ, ਮਸ਼ੀਨਰੀ ਦੀ ਢੋ ਢੁਆਈ ਲਈ ਤੇ ਹੋਰ ਸਮਾਨ ਦੀ ਢੋ ਢੁਆਈ ਲਈ ਇਸ ਰੇਲ ਨੂੰ ਦਿਨ ਰਾਤ ਵਰਤਿਆ ਜਾਂਦਾ ਸੀ। ਇਸ ਰੇਲ ਦਾ ਨੰਗਲ ਭਾਖੜਾ ਡੈਮ ਦੇ ਇਤਿਹਾਸ 'ਚ ਵਿਲੱਖਣ ਸਥਾਨ ਹੈ, ਕਿਉਂਕਿ ਡੈਮ ਦੀ ਕੰਸਟਰਕਸ਼ਨ 'ਚ ਇਹਦਾ ਵੱਡਾ ਰੋਲ ਹੈ। ਹੁਣ ਇਹ ਟ੍ਰੇਨ ਬਿਲਕੁਲ ਬਦਲ ਚੁੱਕੀ ਹੈ, ਕਿਉਂਕਿ ਹੁਣ ਨਾ ਤਾਂ 13,000 ਵਰਕਰ ਰਹੇ ਹੈ, ਨਾ 8000 ਵਰਕਰ ਰਹੇ ਹੈ, ਨਾ 4000 ਵਰਕਰ ਰਹੇ ਹੈ। ਠੇਕਾ ਪ੍ਰਣਾਲੀ ਯਾਨੀ ਆਊਟਸੋਰਸਿੰਗ ਦੇ ਦੌਰ ਦੇ ਵਿੱਚ ਬਹੁਤ ਘਟ ਗਏ ਮੁਲਾਜ਼ਮ। ਜਿਹੜੀ ਥਾਂ ਤੇ ਮੈਂ ਖੜ੍ਹਾ, ਇੱਥੇ 40-40, 50-50 ਰੇਲਵੇ ਮੁਲਾਜ਼ਮ ਖੜ੍ਹੇ ਹੁੰਦੇ ਸੀ ਤੇ ਕੰਮ ਕਰਦੇ ਸੀ, ਫਿਰ ਇੱਥੇ ਬੈਠ ਕੇ ਖਾਣਾ ਖਾਂਦੇ ਸੀ। ਪਰ ਹੁਣ ਉਹ ਦੌਰ ਗੁਜ਼ਰ ਚੁੱਕਾ ਹੈ ਤੇ ਫਿਰੋਜ਼ੀ ਕਲਰ ਦੇ ਜਿਹੜੇ ਡੱਬੇ ਸੀ, ਉਹ ਵੀ ਨਸ਼ਟ ਕਰ ਦਿੱਤੇ ਗਏ, ਜਿਹੜੇ ਵਿਸ਼ੇਸ਼ ਅਫਸਰਾਂ ਤੇ ਲਗਾਏ ਜਾਂਦੇ ਸੀ। ਇਸ ਟ੍ਰੇਨ ਦੇ ਵਿੱਚ ਤੁਸੀਂ ਯਾਤਰਾ ਕਰ ਸਕਦੇ ਹੋ, ਪਰ ਭਾਖੜਾ ਡੈਮ ਨਹੀਂ ਜਾ ਸਕਦੇ, ਕਿਉਂਕਿ ਭਾਖੜਾ ਡੈਮ ਦੀ ਸੁਰੱਖਿਆ ਲਈ ਅੱਜ ਕੱਲ੍ਹ CISF ਤੈਨਾਤ ਹੈ ਤੇ ਸੈਲਾਨੀਆਂ ਨੂੰ ਤੇ ਸਥਾਨਕ ਲੋਕਾਂ ਨੂੰ ਉਲਿੰਡੇ ਹੀ ਉਤਰਨਾ ਪੈਂਦਾ ਹੈ। ਉਹ ਸਰਾਊਂਡਿੰਗਸ, ਆਲਾ ਦੁਆਲਾ ਦੇਖ ਕੇ ਵਾਪਸ ਆ ਸਕਦੇ ਹੈ।
ਔਰ ਕਮਾਲ ਦੀ ਗੱਲ ਇਹ ਹੈ ਕਿ ਰੇਲ ਦੀ ਚੈਕਿੰਗ ਦੇ ਲਈ ਵੀ ਜਿਹੜੀ ਇੱਕ ਛੋਟੀ ਜਿਹੀ ਗੱਡੀ ਹੁੰਦੀ ਸੀ, ਉਹ ਵੀ ਕਦੀ ਨਹੀਂ ਦਿਖੀ। ਰੇਲਵੇ ਸਟਾਫ ਬਹੁਤ ਘੱਟ ਹੈ ਔਰ ਢਿੱਗਾਂ ਡਿੱਗਦੀਆਂ ਤੇ ਇਹ ਰੇਲ ਬੰਦ ਹੋ ਜਾਂਦੀ ਹੈ, ਫਿਰ ਸ਼ੁਰੂ ਹੁੰਦੀ ਹੈ, ਫਿਰ ਬੰਦ ਹੋ ਜਾਂਦੀ ਹੈ। ਮਨੋਹਰ ਲਾਲ ਖੱਟੜ ਜੀ ਜਿਹੜੇ ਊਰਜਾ ਮੰਤਰੀ ਹੈ, ਜਿਨ੍ਹਾਂ ਦੇ ਅਧੀਨ ਭਾਖੜਾ ਬਿਆਸ ਪ੍ਰਬੰਧ ਬੋਰਡ ਹੈ, ਉਹਨਾਂ ਕੋਲ ਇਸ ਗੱਲ ਲਈ ਇੱਕ ਫਾਈਲ ਗਈ ਸੀ ਕਿ ਇਹਦਾ ਨਵੀਨੀਕਰਨ ਕੀਤਾ ਜਾਵੇ। ਮਨੋਹਰ ਲਾਲ ਖੱਟੜ ਜੀ ਨੇ ਕਿਹਾ ਕਿ ਇਹਦਾ ਨਵੀਨੀਕਰਨ ਵੀ ਕਰੋ, ਬਿਜਲੀਕਰਨ ਵੀ ਕਰੋ, ਦੋ ਸ਼ਾਨਦਾਰ ਡੱਬੇ ਖਰੀਦੋ ਜਿਹਦੇ ਆਲੇ ਦੁਆਲੇ ਉੱਤੇ ਗਲਾਸ ਲੱਗਿਆ ਹੋਵੇ, ਇੰਜਨ ਨਵਾਂ ਲਓ। ਤੇ ਇਹ ਭਵਿੱਖ ਦੀਆਂ ਗੱਲਾਂ ਹੈ। ਪਰ ਹੁਣ ਭਾਖੜਾ ਬਿਆਸ ਪ੍ਰਬੰਧ ਬੋਰਡ ਇਹ ਜਿਹੜੀ ਰੇਲ ਲਾਈਨ ਹੈ, ਇਹਨੂੰ ਠੀਕ ਕਰ ਰਿਹਾ ਹੈ। ਰਫ਼ਤਾਰ ਧੀਮੀ ਹੈ, ਪਰ ਕੰਮ ਸ਼ੁਰੂ ਹੋ ਗਿਆ। ਤੇ ਸਮੇਂ ਨੇ ਇਸ ਟ੍ਰੇਨ ਨੂੰ ਇੰਨਾ ਬਦਲਿਆ ਹੈ ਕਿ ਪਹਿਲਾਂ ਇਹ 10 ਡੱਬੇ, 12 ਡੱਬੇ ਹੁੰਦੇ ਸੀ, ਬਹੁਤ ਵਰਕਰ ਹੁੰਦੇ ਸੀ, ਮਹਿੰਦੜ ਦੀ ਲੱਕੜੀ ਲੈ ਕੇ ਆਉਂਦੇ ਸੀ ਔਰ ਇੱਕ ਡੱਬੇ 'ਚ ਕਥਾ ਕੀਰਤਨ ਹੁੰਦਾ ਸੀ, ਇੱਕ ਡੱਬੇ ਦੇ ਵਿੱਚ ਤਾਸ਼ ਦੀਆਂ ਬਾਜ਼ੀਆਂ ਚੱਲਦੀਆਂ ਸੀ, ਇੱਕ ਡੱਬੇ ਦੇ ਵਿੱਚ ਪੁਰਾਤਨ ਜਨਮ ਸਾਖੀਆਂ ਇੱਕ ਵਿਅਕਤੀ ਪੜ੍ਹਦਾ ਸੀ, ਬਾਕੀ ਸੁਣਦੇ ਸੀ। ਹੁਣ ਗਿਣਤੀ ਦੇ ਲੋਕ ਹੁੰਦੇ ਆ, ਪਰ ਆਹ ਪਿਛਲੇ ਦਿਨੀਂ ਇਹਦੇ 'ਚ ਬਹੁਤ ਜ਼ਿਆਦਾ, ਕਿਉਂਕਿ ਛੁੱਟੀਆਂ ਦੇ ਵਿੱਚ, ਸਰਦੀਆਂ ਦੀ ਛੁੱਟੀਆਂ ਦੇ ਵਿੱਚ ਬਹੁਤ ਜ਼ਿਆਦਾ ਟੂਰਿਸਟ ਦੇਖੇ ਗਏ ਜਿਹੜੇ ਆਏ। ਔਰ ਇਹ ਇਲਾਕੇ ਦੀ ਸ਼ਾਨ ਹੈ। ਕੌਣ ਬਣੇਗਾ ਕਰੋੜਪਤੀ 'ਚ ਇਹਦੇ ਬਾਰੇ ਕੁਐਸਚਨ ਵੀ ਪੁੱਛਿਆ ਗਿਆ ਸੀ ਕਿ ਭਾਰਤ ਦੀ ਉਹ ਰੇਲ ਕਿਹੜੀ ਹੈ ਜਿਹਦੇ 'ਚ ਯਾਤਰਾ ਕਰਨ ਦਾ ਕੋਈ ਟਿਕਟ ਨਹੀਂ ਲੱਗਦਾ। ਲੋਕਾਂ ਦੀ ਮੰਗ ਹੈ ਕਿ ਇਸ ਟਰੈਕ ਵੱਲ ਧਿਆਨ ਦਿੱਤਾ ਜਾਵੇ, ਜਿਹੜਾ ਸਰਕਾਰ ਦੇ ਵੀ ਰਹੀ ਹੈ, ਤੇ ਇਹ ਕੰਮ ਛੇਤੀ ਤੋਂ ਛੇਤੀ ਕੀਤਾ ਜਾਵੇ, ਥੋੜ੍ਹਾ ਬਹੁਤਾ ਇਹਦਾ ਨਵੀਨੀਕਰਨ ਕੀਤਾ ਜਾਵੇ ਔਰ ਜਿਹੜਾ ਬਾਰ-ਬਾਰ ਐਕਸੀਡੈਂਟ ਹੁੰਦੇ ਆ ਉਹ ਰੁਕਣ। ਇਹ ਸੀ Ajit WebTV ਲਈ ਨੰਗਲ ਭਾਖੜਾ ਤੋਂ ਗੁਰਪ੍ਰੀਤ ਸਿੰਘ ਗਰੇਵਾਲ ਦੀ ਰਿਪੋਰਟ।